ਜਿਸ ਧੀ ਨੂੰ ਚਾਈਂ ਚਾਈਂ ਡੋਲੀ ਬਿਠਾਉਣਾ ਸੀ, ਉਸ ਧੀ ਦੇ ਚੰਗੇ ਭਵਿੱਖ ਦੀ ਆਸ ਵਿੱਚ ਖੁਸ਼ੀ-ਖੁਸ਼ੀ ਕੈਨੇਡਾ ਵਾਲੇ ਜਹਾਜ਼ 'ਚ ਵਿਦਾ ਕਰਕੇ ਆਏ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਏ। ਅੱਜ ਉਹ ਧੀ ਵਿਦੇਸ਼ੀ ਧਰਤੀ ਤੇ ਲਾਸ਼ ਬਣ ਗਈ ਹੈ। ਦੁੱਖ ਭਰੀ ਖਬਰ ਸਾਹਮਣੇ ਆਈ ਹੈ ਮਾਨਸਾ ਜ਼ਿਲ੍ਹੇ ਦੇ ਪਿੰਡ ਵਰੇ ਤੋਂ, ਜਿੱਥੋਂ ਦੇ ਦੋ ਏਕੜ ਜ਼ਮੀਨ ਦੇ ਮਾਲਕ ਗਰੀਬ ਕਿਸਾਨ ਮਿੱਠੂ ਸਿੰਘ ਨੇ ਕਰੀਬ ਦੋ ਮਹੀਨੇ ਪਹਿਲਾਂ ਆਪਣੀ ਇੱਕ ਏਕੜ ਜ਼ਮੀਨ ਵੇਚ ਕੇ ਧੀ ਬੇਅੰਤ ਕੌਰ ਨੂੰ ਕੈਨੇਡਾ ਭੇਜਿਆ ਸੀ। ਚੰਗੇ ਭਵਿੱਖ ਦੀ ਆਸ ਲਾਈ ਬੈਠੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ ਉਹਨਾਂ ਦੀ ਛੱਬੀ ਸਾਲਾ ਧੀ ਬੇਅੰਤ ਕੌਰ ਦੀ ਕੈਨੇਡਾ ਦੇ ਵਿੱਚ ਮੌਤ ਹੋ ਗਈ ਹੈ। ਮੌਤ ਦੀ ਵਜ੍ਹਾ ਹਾਰਟ ਅਟੈਕ ਦੱਸੀ ਜਾ ਰਹੀ ਹੈ। ਇਹ ਮੰਦਭਾਗੀ ਖਬਰ ਜਿਵੇਂ ਹੀ ਪਰਿਵਾਰ ਨੂੰ ਮਿਲੀ ਤਾਂ ਮਾਤਮ ਪਸਰ ਗਿਆ। ਮਾਂ-ਬਾਪ ਸਦਮੇ ਵਿੱਚ ਨੇ। ਧੀ ਦੀ ਮ੍ਰਿਤਕ ਦੇਹ ਨੂੰ Punjab ਲਿਆਉਣ ਦੇ ਲਈ ਉਹਨਾਂ ਮੁੱਖ ਮੰਤਰੀ Punjab ਭਗਵੰਤ ਮਾਨ ਤੇ ਬਠਿੰਡਾ ਤੋਂ ਸਾਂਸਦ ਬੀਬੀ ਹਰਸਿਮਰਤ ਕੌਰ ਬਾਦਲ ਅੱਗੇ ਮਦਦ ਦੀ ਗੁਹਾਰ ਲਗਾਈ ਹੈ।
ਬੇਅੰਤ ਕੌਰ ਸੀ ਜੀ, ਮੈਂ ਉਹਦੀ ਛ- ਛੋਟੀ ਭੈਣ ਆ ਜੀ। ਇਕੱਤੀ ਮਾਰਚ ਨੂੰ ਗਏ ਸੀ ਉਹ, ਤੀਹ ਜੂਨ ਨੂੰ ਕਹਿੰਦੇ ਉਹਨਾਂ ਦੀ ਡੈਥ ਹੋ ਗਈ।
ਹੂੰ।
ਵੀ ਅਸੀਂ ਇਹ ਅਪੀਲ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਇੱਧਰ ਆ ਜਾਵੇ, ਵੀ ਅਸੀਂ ਲਾਸਟ ਟਾਈਮ ਉਹਨੂੰ ਦੇਖ ਸਕੀਏ।
ਅੱਛਾ, ਕਿੰਨਾ ਕੁ ਖਰਚਾ ਆ ਗਿਆ ਸੀਗਾ? ਕੀ ਹੁਣ ਉਧਰੋਂ ਲਿਆਉਣ ਵਾਸਤੇ ਕਿੰਨਾ ਖਰਚਾ ਆਊਗਾ?
ਛੱਬੀ ਕੁ ਲੱਖ ਆ ਗਿਆ ਸੀਗਾ ਜੀ। ਵੀ ਦੋ ਕਿੱਲੇ ਜ਼ਮੀਨ ਦੇ ਸੀ, ਇੱਕ ਕਿੱਲਾ ਵੇਚਿਆ ਸੀਗਾ।
ਹੂੰ।
ਬੇਅੰਤ ਕੌਰ ਨਾਮ ਸੀ ਜੀ, ਕੈਨੇਡਾ ਭੇਜੀ ਸੀ।
ਹੂੰ।
ਅਤੇ ਛੱਬੀ ਲੱਖ ਰੁਪਏ ਸਾਡੇ ਕੋਲ ਦੋ ਕਿੱਲੇ ਵਾਹੁਣ ਦੇ ਸੀ ਜੀ, ਇੱਕ ਕਿੱਲਾ ਕਰਕੇ ਭੇਜੀ ਸੀ ਜੀ।
ਹੂੰ।
ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ।
ਹੂੰ। ਹੂੰ। ਕੀ ਹੋ ਗਿਆ ਹੁਣ ਉੱਥੇ ਬੇਟੀ ਨੂੰ?
ਉੱਥੇ ਜੀ ਫੁੱਕਾ ਲਾਈ ਸੀ, ਉਹ ਕਹਿੰਦੇ ਵੀ ਅਟੈਕ ਹੋ ਗਿਆ ਜੀ ਉੱਥੇ।
ਹੂੰ।
ਤਿੰਨ ਕਾਲ ਲਾਈ ਸੀ ਜੀ, ਅਟੈਕ ਹੋ ਗਿਆ।
ਕਿਸੇ ਨਾਲ ਉੱਥੇ ਗੱਲਬਾਤ ਹੋਈ ਉਹਨਾਂ ਦੇ ਅਹ, ਨੇੜੇ ਦੇ ਕੁੜੀਆਂ ਦੇ ਨਾਲ ਜਿਹੜੀਆਂ ਉਹਦੀਆਂ ਕੋਈ ਸਹੇਲੀਆਂ ਸੀ?
ਨਾ ਜੀ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ, ਸਾਡੇ ਤਾਂ ਕਾਲ ਹੀ ਕਰੀ ਸੀ ਵੀ ਐਂ ਕਰਕੇ ਮੌਤ ਹੋ ਗਈ ਉਹਦੀ।
ਹੂੰ।
ਕੋਈ ਗੱਲਬਾਤ ਨਹੀਂ ਹੋਈ ਸੀ।
ਕੀ ਮੰਗ ਕਰਦੇ ਹੋ ਤੁਸੀਂ ਉਹਨਾਂ ਨੂੰ?
ਅਸੀਂ ਤਾਂ ਐਂ ਵੀ ਸਾਡੀ ਬੋਡੀ ਵੀ ਇੱਥੇ ਪਹੁੰਚਣੀ ਚਾਹੀਦੀ, ਸਾਨੂੰ ਸਰਕਾਰ ਕੋਈ ਨਹੀਂ ਸੁਣਦੀ ਸੀ ਸਾਡੀ।
ਹੂੰ। ਕਿਹਨੂੰ ਕੀ ਤੋਂ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਸਿਮਰਤ ਕੌਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਡੀ ਬੋਡੀ ਉਰੇ ਪਹੁੰਚਣੀ ਚਾਹੀਦੀ ਹੈ।
ਹੂੰ। ਹੂੰ।
ਮੁੱਖ ਮੰਤਰੀ ਨੂੰ ਸਾਡੀ ਵੀ ਧੀ ਦੀ ਬੋਡੀ ਉਰਾਂ ਆਉਣੀ ਚਾਹੀਦੀ ਹੈ ਜੀ, ਵੀ ਅਸੀਂ ਮੂੰਹ ਦੇਖ ਲਈਏ।
ਹੂੰ।
ਜੋ ਇਸ ਸਾਡਾ ਇਹੀ ਮੰਗ ਹੈ ਜੀ।
ਹੂੰ। ਕਿੰਨਾ ਕੁ ਪੈਸਾ ਲੱਗਣਾ ਕਹਿੰਦੇ?
ਪੈਸਾ ਪੈਂਤੀ ਲੱਖ ਰੁਪਏ ਮੰਗੇ ਜੀ, ਵੀ ਫਿਰ ਤੁਹਾਡੀ ਪਹੁੰਚਾਂਗੇ, ਜਾਵਾਂਗੇ ਇੱਥੇ।
ਕਿੱਲਾ ਜ਼ਮੀਨ ਦਾ ਵੇਚਿਆ, ਦੋ ਕਿੱਲੇ ਜ਼ਮੀਨ ਦੇ ਤੇ ਸਾਰੇ, ਵੀ ਚੱਲ ਕੋਈ ਸੁੱਖ ਹੋ ਜੇ ਉੱਧਰ। ਜਦੋਂ ਹੁਣ ਕੋਈ ਡੈੱਡ ਵਾ ਮੌਤ ਹੋ ਗਈ ਉਹਦੀ ਹਾਰਟ ਅਟੈਕ ਦੇ ਨਾਲ, ਹੁਣ ਸਾਰੇ ਟੱਬਰ ਦਾ ਹੋ ਰਿਹਾ।
ਕਿੰਨਾ ਖਰਚਾ ਆ ਗਿਆ ਸੀਗਾ ਜੀ, ਕਿੰਨੀ ਜ਼ਮੀਨ ਵੇਚ ਕੇ?
ਕਿੱਲਾ ਵੇਚਦਾ ਜੀ, ਛੱਬੀ ਲੱਖ ਖਰਚਾ ਆ ਗਿਆ ਜੀ।
ਹੂੰ। ਕੀ ਨਾਮ ਸੀ ਕੁੜੀ ਦਾ, ਕਿੰਨੀ ਕੁ ਉਮਰ ਹੈ?
ਉਹਦੀ ਪੱਚੀ ਛੱਬੀ ਸਾਲ, ਛੱਬੀਵਾਂ ਸਾਲ ਲੱਗਿਆ ਜੀ।
ਬੇਅੰਤ ਨਾਮ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ, ਕਦੋਂ ਪਤਾ ਲੱਗਿਆ ਇਹ?
ਇਹ ਜੀ ਸਾਨੂੰ ਦੂਜੇ ਤੀਜੇ ਦਿਨ ਦੂਜੇ ਦਿਨ ਸਾਨੂੰ ਫੋਨ ਤੇ ਕਾਲ ਕੀਤੀ ਸੀ ਉਹਨਾਂ ਨੇ ਵੀ ਤੁਹਾਡੀ ਗੁੱਡੀ ਦੀ ਡੈੱਡ ਬਾਡੀ ਲੈ ਕੇ ਜਾਂਦੇ, ਅਟੈਕ ਅਟੈਕ ਹੋ ਗਿਆ।
ਹੂੰ। ਤੇ ਹੁਣ ਡੈੱਡ ਬੋਡੀ ਲਿਆਉਣ ਵਾਸਤੇ ਕਿੰਨਾ ਕੁ ਖਰਚਾ ਆਊਗਾ, ਕੀ ਅਹ, ਹੈਗਾ ਤੁਹਾਡੇ ਕੋਲ?
ਹੁਣ ਜੀ ਤੀਹ ਪੈਂਤੀ ਲੱਖ ਰੁਪਈਆ ਲੱਗੂਗਾ, ਸਾਡੇ ਕੋਲ ਤਾਂ ਨਾਲ ਨਹੀਂ, ਕੋਈ ਭੈਣ ਭਾਈ ਕਰਨਗੇ ਤਾਂ ਬਣੂ।
ਕਿਸੇ ਸਰਕਾਰੀ ਨੁਮਾਇੰਦੇ ਨੂੰ ਮਿਲੇ ਹੋ, ਐਮ ਐਲ ਏ ਨੂੰ, ਐਮ ਪੀ ਨੂੰ?
ਸਿਮਰਤ ਕੌਰ ਨੂੰ ਮਿਲੇ ਤੀ ਜੀ, ਉਹ ਵੀ ਜਵਾਬ ਦੇ ਗਏ। ਬੁੱਧਰਾਮ ਕੋਲੇ ਗਏ ਤੀ, ਉਹਨੇ ਕੋਈ ਗੱਲ ਨਹੀਂ ਰਾਹ ਪਾਈ। ਹੋਰ ਕੋਈ ਉਦੋਂ ਉੱਤੋਂ ਦੀ ਜ਼ੋਰ ਨਹੀਂ ਚੱਲਦਾ ਵੀ ਕਿਸੇ ਨੂੰ ਦਾਬ ਨਾ ਵਾਲਾ ਕਹਿ ਦਈਏ।
ਮੁੱਖ ਮੰਤਰੀ ਨੂੰ ਕੀ ਅਪੀਲ ਕਰੋਗੇ, ਭਗਵੰਤ ਮਾਨ ਨੂੰ ਕੀ ਮੰਗ ਕਰਦੇ ਹੋ ਉਹਨਾਂ ਤੋਂ?
ਉਹਨਾਂ ਤੋਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਕੁੜੀ ਦੀ ਡੈੱਡ ਬੋਡੀ ਉਰੇ ਆ ਜੇ, ਅਸੀਂ ਮੂੰਹ ਦੇਖ ਲਈਏ।
ਕਿਹਨੂੰ?
ਮੁੱਖ ਮੰਤਰੀ ਨੂੰ ਅਪੀਲ ਕਰਨਾ ਚਾਹੁੰਦਾ ਜੀ ਮੈਂ ਤਾਂ, ਮੇਰੀ ਕੁੜੀ ਉਰੇ ਆ ਜੇ, ਡੈੱਡ ਬੋਡੀ ਮੂੰਹ ਦੇਖਿਆ ਜਾਵੇ।
ਕੀ ਲ- ਉਮੀਦ ਹੈ ਵੀ ਸਰਕਾਰ ਲਿਆ ਦੂਗੀ ਡੈੱਡ ਬੋਡੀ? ਇੰਨਾ ਪੈਸਾ ਵੀ ਤੁਹਾਡੇ ਕੋਲ ਹੈ ਨਹੀਂ।
ਹੁਣ ਉਹਨਾਂ ਦੇ ਸਾਰੇ ਹੀ ਹੈ ਜੀ, ਕੀ ਕਰਨਗੇ, ਸਾਡੇ ਕੋਲ ਤਾਂ ਕੁਛ ਨਹੀਂ।
ਹੂੰ।
ਵੀ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਹੱਥ ਬੰਨ੍ਹ ਕੇ ਬੇਨਤੀ ਹੈ ਵੀ।